ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣ ਦੌਰ ਤੇ ਨੇ। ਹੁਣੇ-ਹੁਣੇ ਕਾਲਕਾ ਜੀ ਵਿਧਾਨ ਸਭਾ ਦੇ ਵਿੱਚ ਭਾਜਪਾ ਨੇ ਇੱਕ ਉਮੀਦਵਾਰ ਦਾ ਐਲਾਨ ਕੀਤਾ, ਜਿਨ੍ਹਾਂ ਦਾ ਨਾਮ ਰਮੇਸ਼ ਬਿਧੂੜੀ ਜੀ ਹੈ। ਉਹ ਸਾਬਕਾ ਉੱਥੋਂ ਦੇ ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਨੇ ਔਰ ਹੁਣ ਉੱਥੋਂ ਕਾਲਕਾ ਜੀ ਦੇ ਵਿੱਚੋਂ ਚੁਣਾਵ ਲੜਨ ਲਈ ਜਾ ਰਹੇ ਨੇ। ਕੱਲ੍ਹ ਹੀ ਅਸੀਂ ਉਹਨਾਂ ਦੇ ਬਿਆਨ ਸੁਣੇ। ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਪ੍ਰਿਯੰਕਾ ਗਾਂਧੀ ਦੀ ਜੀ ਦੇ ਉੱਤੇ ਤੰਜ ਕਸੇ ਨੇ ਔਰ ਐਸੀ ਸ਼ਬਦਾਵਲੀ ਵਰਤੀ ਹੈ ਜਿੱਥੇ ਖਾਸ ਤੌਰ ਤੇ ਇਹ ਜ਼ਾਹਿਰ ਹੋ ਰਿਹਾ ਹੈ ਕਿ ਉਹਨਾਂ ਦੀ ਹਮੇਸ਼ਾ ਤੋਂ ਮਹਿਲਾਵਾਂ ਦੇ ਪ੍ਰਤੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਨੇ ਹਮੇਸ਼ਾ ਵਰਤੀ ਹੈ, ਇਹ ਸਾਫ਼ ਜ਼ਾਹਿਰ ਹੁੰਦੀ ਹੈ। ਜਿਸ ਤਰ੍ਹਾਂ ਦੇ ਨਾਲ ਪਹਿਲੇ ਵੀ ਦੇਖਿਆ ਸੀਗਾ ਅਸੀਂ ਕਿ ਵਿ- ਸੰਸਦ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇੱਕ ਮੁਸਲਮਾਨ ਦੇ ਉੱਤੇ ਇੱਕ ਤੰਜ ਕਸੇ ਸੀਗੇ, ਜਿਹੜੇ ਕਿ ਪਰ ਪੂਰੇ ਦੇਸ਼ ਭਰ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਸ਼ਬਦਾਵਲੀ ਸੁਣੀ ਸੀ ਔਰ ਉਹਨਾਂ ਦੀ ਕੜੀ ਨਿੰਦਾ ਵੀ ਕੀਤੀ ਸੀ। ਔਰ ਹੁਣ ਪ੍ਰਿਯੰਕਾ ਗਾਂਧੀ ਜੀ ਦੇ ਬਾਰੇ ਉੱਤੇ ਉਹਨਾਂ ਨੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਹੈ, ਅਸੀਂ ਉਸ ਦੀ ਕੜੀ ਨਿੰਦਾ ਕਰਦੇ ਹਾਂ। ਔਰ ਖਾਸ ਤੌਰ ਤੇ ਮੈਂ ਰਮੇਸ਼ ਬਿਧੂੜੀ ਜੀ ਨੂੰ ਕਵਰ ਕਹਿਣਾ ਚਾਹਾਂਗੀ ਕਿ ਤੁਹਾਡੇ ਆਪਣੇ ਘਰ ਵੀ ਇੱਕ ਬੇਟੀ ਔਰ ਦੋ ਬੇਟੇ ਨੇ, ਔਰ ਕੱਲ੍ਹ ਨੂੰ ਜਦੋਂ ਫੇਰ ਦੁਬਾਰਾ ਤੋਂ ਕੋਈ ਹੋਰ ਭਾਸ਼ਣ ਦੇਣ ਵਾਸਤੇ ਤੁਸੀਂ ਜਾਓਗੇ, ਕਿਆ ਤੁਸੀਂ ਇਹ ਕਹੋਗੇ ਕਿ ਕੱਲ੍ਹ ਨੂੰ ਤੁਸੀਂ ਆਪਣੇ ਬੇਟਿਆਂ ਦੇ ਨਾਮ ਤੇ ਵੀ ਗੱਲਾਂ ਕਰੋਗੇ? ਕੱਲ੍ਹ ਨੂੰ ਕਹੋਗੇ ਕਿ ਕੱਲ੍ਹ ਮੈਂ ਆਪਣੇ ਬੇਟੇ ਦੇ ਵਰਗਾ ਇੱਥੇ ਨਾਲੀਆਂ ਬਣਾਵਾਂਗਾ, ਆਪਣੀ ਬੇਟੀ ਦੇ ਵਰਗੇ ਇੱਥੇ ਜਿਹੜੇ ਮੈਂ ਹੈਗੇ ਇੱਥੇ ਗਟਰ ਸਾਫ਼ ਕਰਵਾਵਾਂਗਾ ਜਾਂ ਗਟਰ ਹੋਰ ਨਵੇਂ ਬਣਵਾਵਾਂਗਾ? ਕਿਆ ਇਦਾਂ ਦੀਆਂ ਸ਼ਬਦਾਵਲੀਆਂ ਵਰਤੀਆਂ ਤੁਹਾਨੂੰ ਸ਼ੋਭਾ ਦਿੰਦੀਆਂ ਨੇ? ਸਾਡੇ ਘਰ ਦੇ ਵਿੱਚ ਮਾਵਾਂ ਭੈਣਾਂ ਹਰ ਕਿਸੇ ਦੇ ਹੁੰਦੀਆਂ ਨੇ, ਲੇਕਿਨ ਅਸੀਂ ਅੱਜ ਸਮਾਜ ਸੇਵਕ ਬਣਨ ਦੇ ਤੌਰ ਤੇ ਅਗਰ ਅੱਜ ਉਹਨਾਂ ਦੀ ਇੱਜ਼ਤ ਨਾ ਕਰ ਸਕੀਏ ਤਾਂ ਫਿਰ ਤਾਂ ਸਾਨੂੰ ਲਾਹਨਤ ਹੈ ਕਿ ਅਸੀਂ ਸਮਾਜ ਦੇ ਵਿੱਚ ਕੰਮ ਕਰਨ ਦੇ ਜ਼ਾਹਿਰ ਬਣਦੇ ਵੀ ਨਹੀਂ ਹੈਗੇ। ਔਰ ਅੱਜ ਭਾਜਪਾ ਐਸੇ ਉਮੀਦਵਾਰਾਂ ਨੂੰ ਐਲਾਨ ਕੇ ਸਾਫ਼ ਜ਼ਾਹਿਰ ਕਰ ਰਹੇ ਨੇ ਕਿ ਜੋ ਲੋਕ ਮਹਿਲਾਵਾਂ ਦੀ ਕਦਰ ਨਹੀਂ ਕਰ ਸਕਦੇ, ਕਿਆ ਉਹ ਕੱਲ੍ਹ ਨੂੰ ਸਮਾਜ ਦੀ ਕਦਰ ਕਰ ਸਕਦੇ ਨੇ? ਔਰ ਆਪਣੇ ਘਰ ਦੇ ਵਿੱਚ ਵੀ ਮਾਤਾਵਾਂ ਭੈਣਾਂ ਹੋਣ ਦੇ ਬਾਵਜੂਦ ਵੀ ਐਸੀ ਸ਼ਬਦਾਵਲੀ ਵਰਤਣੀ ਪ੍ਰਿਯੰਕਾ ਗਾਂਧੀ ਜੀ ਦੇ ਉੱਤੇ, ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਜੋ ਪਰਵਰਿਸ਼ ਹੋਈ ਹੈ, ਜੋ ਮਾਤਾ ਪਿਤਾ ਦੇ ਜੋ ਇਹਨਾਂ ਨੂੰ ਸੰਸਕਾਰ ਦਿੱਤੇ ਗਏ ਨੇ, ਸਾਫ਼ ਤੌਰ ਤੇ ਜਗ ਜ਼ਾਹਿਰ ਹੋ ਰਹੇ ਨੇ। ਸੋ ਅਸੀਂ ਇਸ ਚੀਜ਼ ਦੀ ਕੜੀ ਨਿੰਦਾ ਕਰਦੇ ਹਾਂ ਔਰ ਦੇਖਣਾ ਇਹ ਚਾਹਾਂਗੇ ਕਿ ਭਾਜਪਾ ਦੇ ਲੀਡਰਸ ਔਰ ਭਾਜਪਾ ਸ- ਪਾਰਟੀ ਆਪਣੇ ਇਸ ਉਮੀਦਵਾਰ ਨੂੰ ਜੋ ਉਹਨਾਂ ਨੇ ਬਿਆਨ ਦਿੱਤੇ ਨੇ ਪ੍ਰਿਯੰਕਾ ਗਾਂਧੀ ਜੀ ਦੇ ਉੱਤੇ ਕਿ ਕੱਲ੍ਹ ਨੂੰ ਸੜਕਾਂ ਉਹਨਾਂ ਦੇ ਨਾਮ ਤੇ ਇਸ ਤਰ੍ਹਾਂ ਤਰੀਕੇ ਨਾਲ ਬਣਾਵਾਂਗੇ, ਅੱਜ ਉਹਨਾਂ ਦਾ ਕੀ ਕਹਿਣਾ ਹੈ? ਕਿਆ ਇਹ ਮਾਫੀ ਮੰਗਣਗੇ? ਔਰ ਮੈਂ ਚਾਹਾਂਗੀ, ਅਸੀਂ ਖੁਦ ਇਹ ਚਾਹਾਂਗੇ ਕਿ ਇਹਨਾਂ ਦੇ ਉੱਤੇ ਮਾਨਹਾਨੀ ਦਾ ਇੱਕ ਜਿਹੜਾ ਹੈਗਾ ਇੱਕ ਪਰਚਾ ਹੋਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮਹਿਲਾਵਾਂ ਦੇ ਉੱਤੇ ਤੰਜ ਕੱਸਣ ਤੋਂ ਪਹਿਲਾਂ ਅਸੀਂ ਕਿਸ ਤਰ੍ਹਾਂ ਦੇ ਨਾਲ ਸ਼ਬਦਾਵਲੀ ਵਰਤਣੀ ਹੈ। ਬਹੁਤ ਬਹੁਤ ਧੰਨਵਾਦ।